ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਉਮੀਦ ਕਰਦੇ ਹਾਂ ਸਾਰੇ ਕਿਸਾਨ ਭਰਾ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ ਤੇ ਸਾਰਿਆਂ ਨੇ ਆਪਣਾ ਹਾੜੀ ਦਾ ਕੰਮ ਹੈ ਜਿਹੜਾ ਨਿਬੇੜ ਲਿਆ ਹੋਊਗਾ। ਤੇ ਆਪਾਂ ਤਾਂ ਕਰਕੇ ਵੀਡੀਓ ਕੁਛ ਦਿਨ ਨਹੀਂ ਪਾ ਸਕੇ, ਕੰਮ ਦੇ ਵਿੱਚ ਬਿਜੀ ਸੀ। ਹੁਣ ਆਪਾਂ ਵਿਹਲੇ ਹਾਂ, ਦੁਬਾਰੇ ਤੁਹਾਡੇ ਲਈ ਐਵੇਂ ਨਵੇਂ ਤੋਂ ਨਵੇਂ ਟਰੈਕਟਰਾਂ ਦੇ ਸੱਪ ਕੱਢਦੇ ਰਹਾਂਗੇ। ਸਭ ਤੋਂ ਪਹਿਲਾਂ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਬਾਈ ਮਾਡਲ ਅੱਠ ਸੌ ਪਚਵੰਜਾ Swaraj tractor, side shift gear ਵਾਲਾ ਟਰੈਕਟਰ, ਬਿਲਕੁਲ ਨਵਾਂ ਪਿਆ ਹੈਗਾ। ਕੰਡੀਸ਼ਨ ਤੁਸੀਂ ਫੋਟੋਆਂ ਦੇ ਵਿੱਚ ਦੇਖ ਸਕਦੇ ਹੋ, ਬਿਲਕੁਲ ਹੀ ਨਵੀਂ ਕੰਡੀਸ਼ਨ ਪਈ ਹੈ ਟਰੈਕਟਰ ਦੀ ਤੇ ਟਾਇਰ ਵਗੈਰਾ ਸਭ ਕੁਝ ਕੰਪਨੀ ਦੇ ਨਾਲ ਦਾ, ਕੁਝ ਵੀ ਬਦਲਿਆ ਨਹੀਂ ਹੋਇਆ ਟਰੈਕਟਰ ਦੇ ਵਿੱਚ। ਤੇ ਤੁਸੀਂ ਕੰਡੀਸ਼ਨ ਟਰੈਕਟਰ ਦੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਪੈਰਦਾਨਾਂ ਤੋਂ ਟਰੈਕਟਰ ਬਿਲਕੁਲ ਸਾਫ਼ ਹੈ, ਸੀਟ ਤੋਂ ਕਾਗਜ਼ ਵਗੈਰਾ ਵੀ ਜਿਹੜਾ ਹਜੇ ਨਹੀਂ ਉਤਰੇ। ਕੱਲਾ ਖੇਤੀਬਾੜੀ ਦੇ ਕੰਮਾਂ ਦੇ ਵਿੱਚ ਤਿੰਨ ਸਾਢੇ ਕੁ ਤਿੰਨ ਸੌ ਘੰਟਾ ਟਰੈਕਟਰ ਜਿਹੜਾ ਚਲਾਇਆ ਗਿਆ ਹੈਗਾ ਤੇ ਪੰਜਾਬ ਦਾ ਨੰਬਰ ਟਰੈਕਟਰ ਹੈ, ਫਸਟ ਪਾਰਟੀ ਦਾ ਟਰੈਕਟਰ, ਸਾਢੇ ਕੁ ਤਿੰਨ ਸੌ ਘੰਟਾ ਤਕਰੀਬਨ ਟਰੈਕਟਰ ਚੱਲਿਆ ਹੈਗਾ। ਤੇ ਕਿਸਾਨ ਭਰਾਵਾਂ ਨੇ ਫੋਰ ਬਾਈ ਫੋਰ ਲੈ ਲਿਆ, ਤਾਂ ਕਰਕੇ ਟਰੈਕਟਰ ਕਟਾਤਾ। ਤੇ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬੰਪਰ ਤੱਕ ਵੀ ਹਜੇ ਵੀਰਾਂ ਨੇ ਨਹੀਂ ਜੜਾਇਆ, ਬਿਲਕੁਲ ਸਾਫ਼ ਕੰਡੀਸ਼ਨ ਹੈ, ਕੋਈ ਕੱਟ ਵਗੈਰਾ ਨਹੀਂ ਟਾਇਰ ਵਗੈਰਾ ਦੇ ਵਿੱਚ, ਬਿਲਕੁਲ ਨਵੇਂ ਟਾਇਰ, ਨਵਾਂ ਟਰੈਕਟਰ, ਸਾਢੇ ਕੁ ਤਿੰਨ ਸੌ ਘੰਟਾ ਟਰੈਕਟਰ ਜਿਹੜਾ ਚੱਲਿਆ ਹੋਇਆ ਹੈਗਾ, ਬੇਦਾਗ ਮਗਰਾਟ ਵਗੈਰਾ ਨੇ, ਕਿਤੇ ਸਕ੍ਰੈਚ ਵੀ ਨਹੀਂ ਟਰੈਕਟਰ ਦੇ ਪਿਆ ਹਜੇ, ਬਿਲਕੁਲ ਹੀ ਨਵਾਂ ਟਰੈਕਟਰ ਪਿਆ ਹੈਗਾ। ਵੀਰਾਂ ਦੇ ਜੇਕਰ ਆਪਾਂ ਏਰੀਏ ਦੀ ਗੱਲ ਕਰੀਏ, ਬਰਨਾਲੇ ਦੇ ਵਿੱਚ ਹੰਡਿਆਇਆ ਏਰੀਆ ਵੀਰਾਂ ਦਾ। ਟਰੈਕਟਰ ਦੇ ਆਪਾਂ ਹੁਣ ਰੇਟ ਦੀ ਗੱਲ ਕਰਦੇ ਹਾਂ, ਸੱਤ ਬਿਆਸੀ ਟਰੈਕਟਰ ਦਾ ਰੇਟ ਹੈ, ਸੱਤ ਲੱਖ ਬਿਆਸੀ ਹਜ਼ਾਰ ਰੁਪਈਆ ਤੇ ਮੌਕੇ ਤੇ ਵੀਰ ਪੂਰਾ ਮਾਨਤਾਨ ਕਰ ਦੇਣਗੇ। ਮਾਲਕ ਭਰਾਵਾਂ ਦਾ ਜਿਹੜਾ ਕੰਟੈਕਟ ਨੰਬਰ ਹੈ ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ, ਸੋ ਮਾਲਕ ਵੀਰਾਂ ਨਾਲ ਕੰਟੈਕਟ ਕਰਕੇ ਤੁਸੀਂ ਟਰੈਕਟਰ ਆ ਜਿਹੜਾ ਖਰੀਦ ਸਕਦੇ ਹੋ। ਤੇ ਹੋਰ ਟਰੈਕਟਰ ਵੀ ਵੀਰਾਂ ਲਵੇ ਸੇਲ ਦੇ ਲਈ ਖੜੇ ਨੇ ਤੇ ਹੋਰ ਟਰੈਕਟਰਾਂ ਬਾਰੇ ਵੀ ਤੁਸੀਂ ਵੀਰਾਂ ਨਾਲ ਕੰਟੈਕਟ ਕਰ ਸਕਦੇ ਹੋ ਜੀ।